ਸਤਿ ਸ੍ਰੀ ਅਕਾਲ ਜੀ, ਸਾਡੀ ਵੀਡੀਓ ਵੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਕ ਛੋਟੀ ਜਿਹੀ ਵੀਡੀਓ ਅੱਜ ਤੁਹਾਡੇ ਲਈ ਬਣਾਉਣ ਲੱਗਾ। ਆਹ ਵੇਖੋ, ਅਸੀਂ ਆਪਣੇ ਖਾਣ ਲਈ ਇੱਕ ਥੋੜ੍ਹੀ ਜਿਹੀ ਸਬਜ਼ੀ ਲਾਈ ਆ, ਉਹਦੀ ਅੱਜ ਵੀਡੀਓ ਤੁਹਾਨੂੰ ਪਾ ਕੇ ਵਿਖਾਉਣੀ ਆ। ਆਹ ਤਿੰਨ ਖੇਲਾਂ ਆਲੂਆਂ ਦੀਆਂ ਲਾ ਦਿੱਤੀਆਂ ਸੀ। ਆਹ ਵੇਖੋ, ਤੇ ਆਹ ਇਹਦੇ ਮੱਥੇ ਇੱਕ ਮੂਲੀਆਂ ਦੀ ਵੱਟ ਲਾ ਦਿੱਤੀ ਆ। ਆਹ ਵੇਖੋ, ਇੱਕ ਖੇਲ ਮੂਲੀਆਂ ਦੀ ਆ, ਇਹ ਹੈਗੀ ਜੇ ਵੇਖੋ, ਇਹਦੀ ਲੰਬਾਈ ਆ, ਉਹ ਵੇਖੋ ਕਿੱਥੋਂ ਤੱਕ ਚਲੀ ਗਈ ਆ। ਤੇ ਆਹ ਖੇਲ ਜਿਹੜੀ ਮੇਥੀ ਹੁੰਦੀ ਆ, ਜਿਹੜੀ ਲੌਵਾਂ ਵਾਲੀ ਮੇਥੀ ਹੁੰਦੀ ਆ, ਉਹ ਲਾਈ ਆ। ਇੱਕ ਖੇਲ ਇੱਥੇ ਲਾਈ ਆ ਤੇ ਬਾਕੀ ਇਹਦੇ ਉਹ ਪਰਲੀ ਸਾਈਡ ਤੇ ਲਾਈਆਂ। ਆਹ ਕੁਛ ਸਰ੍ਹੋਂ ਲਾਈ ਸੀ ਸਾਗ ਵਾਸਤੇ ਤੇ ਘੱਟ ਉੱਗੀ ਆ, ਕੁਛ ਛੋਟੀ ਛੋਟੀ ਉੱਗੀ ਆ, ਹੁਣ ਕੈਮਰੇ ਦੀ ਅੱਖ ਦੇ ਵਿੱਚ ਨਹੀਂ ਪਤਾ ਲੱਗਦਾ। ਤੇ ਦੁਬਾਰਾ ਫੇਰ ਵੀ ਉਹਦਾ ਬੀਜ ਕੇਰ ਤੇ ਜਿੱਥੇ ਘੱਟ ਉੱਗੀ ਆ। ਇਹ ਸਰ੍ਹੋਂ ਜਿਹੜੀ ਆ ਬਹੁਤ ਮੋਟਾ ਬੂਟਾ ਕਰ ਲੈਂਦੀ ਆ, ਇਹਦੀਆਂ ਸ਼ਾਖਾਂ ਫੁੱਟ ਪੈਂਦੀਆਂ ਵਾ ਤੇ ਮਤਲਬ ਸਾਗ ਲਈ ਕਾਫੀ ਆਪਣੇ ਲਈ। ਅੱਗੇ ਆ ਜਾਓ, ਆਹ ਅਸੀਂ ਜੀ ਫੁੱਲ ਗੋਭੀ ਲਾਈ ਆ। ਆਹ ਵੇਖੋ, ਬਹੁਤ ਸੋਹਣਾ ਫੁਟਾਰਾ ਕੀਤਾ ਵਾ ਫੁੱਲ ਗੋਭੀ ਨੇ। ਆਹ ਵੇਖੋ, ਇਹ ਸਾਡੇ ਲਾਗੇ ਇੱਕ ਪਨੀਰੀ ਵਾਲਾ ਫਾਰਮ ਆ, ਬਹੁਤ ਵਧੀਆ ਪਨੀਰੀਆਂ ਹੁੰਦੀਆਂ ਇਹਨਾਂ ਦੀਆਂ, ਦੂਰ ਦੁਰਾਡੇ ਤੋਂ ਲੋਕ ਲੈ ਕੇ ਜਾਂਦੇ ਆ। ਤੇ ਆਹ ਤਿੰਨ ਖੇਲਾਂ ਧਨੀਏ ਦੀਆਂ ਲਾ ਦਿੱਤੀਆਂ ਵਾ। ਆਹ ਵੇਖੋ, ਆਹ ਸਾਹਮਣੇ ਤੁਹਾਨੂੰ ਦਿਖਦੀਆਂ ਵਾ, ਇੱਕ ਆਹ ਖੇਲ ਆ, ਇੱਕ ਆਹ ਵਾ, ਇੱਕ ਆਹ ਵਾ। ਅੱਗੇ ਫੇਰ ਮੇਥੀ ਆ ਗਈ। ਆਹ ਵੇਖੋ, ਉਹਦੇ ਤੋਂ ਅੱਗੇ ਤਿੰਨ ਪਾਲਾਂ ਪਾਲਕ ਦੀਆਂ ਲਾ ਦਿੱਤੀਆਂ ਜੀ। ਠੀਕ ਜੀ। ਤੇ ਅੱਗੇ ਫੇਰ ਇੱਕ ਗੋਭੀ ਦੀ ਖੇਲ ਆ ਗਈ, ਬੰਦ ਗੋਭੀ ਦੀ। ਇਹਦੇ ਵਿੱਚ ਕੁਛ ਅੱਜ 10-20 ਬੂਟੇ ਬਰੋਕਲੀ ਦੇ ਲਾ ਦਿੱਤੇ ਆ। ਇੱਕ ਆਹ ਲਸਣ ਲਾਇਆ ਜੇ, ਇਹਨੂੰ ਗੋਡੀ ਦਿੱਤੀ ਸੀ ਤੇ ਹੁਣ ਪਾਣੀ ਲਾ ਦਿੱਤਾ ਇਹਨੂੰ। ਥੋੜ੍ਹੀ ਜਿਹੀ ਕਮੀ ਸੀ ਗੋਡੀ ਦੀ ਤੇ ਉਹ ਗੋਡੀ ਦੇ ਦਿੱਤੀ ਆ ਤੇ ਬਹੁਤ ਵਧੀਆ ਹੋ ਗਿਆ ਵਾ। ਤੇ ਇੱਕ ਆਹ ਵੇਖੋ, ਫੁੱਲ ਲਾਏ ਸੀ ਅਸੀਂ। ਇਹ ਅਸੀਂ ਜੁਲਾਈ ਮਹੀਨੇ ਦੇ ਵਿੱਚ ਲਾਏ ਸੀ ਤੇ ਅਸੀਂ ਆਖਿਆ ਵੀ ਇਹਨਾਂ ਨੂੰ ਕੁਛ ਨਹੀਂ ਲੱਗਦਾ ਲੱਗਣਾ। ਕੁਛ ਬੂਟੇ ਪੁੱਟ ਦਿੱਤੇ ਆ ਤੇ ਕੁਛ ਜਿਹੜੇ ਰਹਿ ਗਏ ਆ, ਵੇਖੋ ਕਿੱਦਾਂ ਭਰਪੂਰ ਹੋਏ ਆ ਫੁੱਲਾਂ ਨਾਲ। ਮਤਲਬ ਇੰਨਾ ਫੁੱਲ ਲੱਗਾ ਵਾ ਕਿ ਬੂਟੇ ਝੁਕ ਗਏ ਆ, ਵੇਖੋ ਥੱਲੇ ਜ਼ਮੀਨ ਤੇ ਡਿੱਗਣ ਲੱਗ ਗਏ ਆ।
ਹਜ਼ਾਰਾਂ ਹੀ ਫੁੱਲ ਲੱਗਾ ਵਾ। ਤੇ ਨਾਲੇ ਤੇ ਖੇਤਾਂ ਵਿੱਚ ਮੋਟਰ ਦਾ ਰੁੱਖ ਵਧੀਆ ਲੱਗਦਾ ਵਾ ਤੇ ਨਾਲੇ ਫੁੱਲ ਲੱਗ ਗਏ, ਸਬਜ਼ੀ ਖਾਣ ਪੀਣ ਲਈ ਲੱਗ ਗਈ, ਉਹ ਵਧੀਆ ਲੱਗਦੀ ਆ। ਇੱਧਰ ਫੇਰ ਆ ਜਾਓ, ਤੁਹਾਨੂੰ ਵਿਖਾਉਣਾ ਵਾ। ਆਹ ਕੱਲ੍ਹ ਪਾਲਕ ਅਸੀਂ ਕੱਟ ਲਈ ਆ, ਸਾਗ ਬਣਾਉਣਾ ਸੀ ਅੱਜ ਤੇ ਉਹਦੇ ਲਈ ਪਾਲਕ ਕੱਟ ਲਈ ਸੀ। ਆਹ ਜਿਹੜੀ ਖਾਲੀ ਖੇੜਾਂ ਦਿਸਣ ਡਈਆਂ ਵਾ, ਇਹਨਾਂ ਦੇ ਵਿੱਚ ਸ਼ਲਗਮ ਲਾ ਦਿੱਤੇ ਆ। ਤੇ ਆਹ ਸਾਡੀ ਅਗੇਤੀ ਗੋਭੀ ਆ, ਇਹਨੂੰ ਵੇਖੋ, ਤੁਹਾਨੂੰ ਵਿਖਾਉਣਾ ਵਾ। ਉਹ ਜੇ ਤੁਹਾਨੂੰ ਧਿਆਨ 'ਚ ਪੈ ਜਾਵੇ, ਵੇਖੋ ਗੋਭੀ ਦਾ ਫੁੱਲ ਬਣ ਚੁੱਕਾ ਵਾ। ਇਸ ਤਰ੍ਹਾਂ ਹੀ ਹੋਰ ਵੀ ਇੱਧਰ ਟਾਵੇਂ ਟਾਵੇਂ ਗੋਭੀ ਦੇ ਫੁੱਲ ਬਣ ਗਏ ਆ। ਇਹ ਕੱਲ੍ਹ ਪਰਸੋਂ ਤੱਕ ਤੋੜਨ ਦੇ ਲਾਇਕ ਹੋ ਗਏ ਆ। ਇੱਕ ਉਹ ਵਾ, ਪਰ ਉੱਥੇ ਹੁਣ ਜਾਇਆ ਨਹੀਂ ਜਾਣਾ ਤੇ ਕੈਮਰੇ ਨਾਲ ਉਹ ਫੁੱਲ ਦਿਖਣਾ ਨਹੀਂ, ਟੇਢੇ ਪਨ 'ਚ ਉਹ। ਤੇ ਉਹ ਵੀ ਬਣੇ, ਚਾਰ ਪੰਜ ਫੁੱਲ ਬਣ ਚੁੱਕੇ ਆ। ਤੇ ਆਹ ਵੇਖੋ, ਵੇਲਾਂ ਵਾਲੇ ਟਮਾਟਰ ਲਾਏ ਆ। ਆਹ ਵੇਖੋ, ਫਲ ਲੱਗ ਗਿਆ ਇਹਨੂੰ। ਤੇ ਆਹ ਵੇਖੋ, ਹੋਰ ਵੀ ਕਾਫੀ ਫੁੱਲ ਆ ਵੇਖੋ ਪੈਣ ਡਏ ਆ ਤੇ ਫਲ ਪੈ ਜਾਣਾ। ਦੋ ਵੇਲਾਂ ਹੀ ਲਾਈਆਂ ਟਮਾਟਰਾਂ ਦੀਆਂ। ਆਹ ਬਾਕੀ ਹਲਦੀ ਆ, ਹਲਦੀ ਹੁਣ ਦਿਨੋਂ ਦਿਨ ਇਹਦੇ ਪੱਤੇ ਸੁੱਕਦੇ ਜਾਣੇ ਆ ਤੇ ਕੋਈ ਥੱਲਿਓਂ ਫਟਾਰਾ ਮਾੜਾ ਮੋਟਾ ਹੋਊਗਾ ਤੇ ਕਿਉਂ ਇਹ ਬਾਅਦ ਦੇ ਵਿੱਚ ਇੱਕ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਪੱਤੇ ਬਿਲਕੁਲ ਸੁੱਕ ਜਾਣੇ ਆ। ਫਿਰ ਇਹਨੂੰ ਆਪਾਂ ਮਾਰਚ ਦੇ ਅਖੀਰ ਜਾਂ ਉਹ ਤੋਂ ਪਹਿਲਾਂ ਵੀ ਪੁੱਟ ਸਕਦੇ ਹਾਂ। ਜਿਹੜੀ ਮਿਰਚਾਂ ਮੁਰਚਾਂ ਲਾਈਆਂ ਸੀ, ਉਹ ਤੇ ਹੁਣ ਖਤਮ ਹੋ ਚੁੱਕੀਆਂ ਵਾ। ਬਾਕੀ ਬੂਟੇ ਪੁੱਟਣ ਵਾਲੇ, ਉਹ ਕਰੇਲਿਆਂ ਵਾਲਾ ਢਾਰਾ ਜਿਹਾ, ਉਹ ਵੀ ਖਤਮ ਹੋ ਗਿਆ ਵਾ। ਤੇ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਹਰ ਇੱਕ ਬੰਦੇ ਨੂੰ ਆਪਣੇ ਖਾਣ ਜੋਗੀ ਅਗੇਤੀ ਪਛੇਤੀ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਆ। ਆਹ ਵੇਖੋ, ਅਸੀਂ ਕਣਕ ਬੀਜੀ ਸੀ ਸੁਪਰ ਸੀਡਰ ਨਾਲ ਤੇ ਇਹ ਵੀ ਕਾਫੀ ਵਧੀਆ ਵਾ, ਨਿਕਲਣ ਡਈ ਆ ਅਜੇ, ਕੁਛ ਨਿਕਲ ਆਈ ਆ ਵਿੱਚ ਵਿੱਚ। ਤੇ ਬਾਕੀ ਇਹ ਸਬਜ਼ੀ ਨੂੰ ਕੋਈ ਖਾਦ ਨਹੀਂ, ਕੋਈ ਯੂਰੀਆ ਨਹੀਂ, ਕੁਛ ਨਹੀਂ ਪਾਇਆ, ਸਿਰਫ ਗੋਡੀ ਦਿੱਤੀ ਆ ਤੇ ਉਹਦੇ ਨਾਲ ਹੀ ਇਹ ਮਤਲਬ ਵਧੀਆ ਸਬਜ਼ੀ ਬਣ ਗਈ ਆ। ਤੇ ਬਾਕੀ ਜਿਹੜੇ ਵੀ ਸਾਡੇ ਭੈਣ ਭਰਾ ਸਾਡੀ ਵੀਡੀਓ ਨੂੰ ਵੇਖਦੇ ਆ, ਉਹਨਾਂ ਨੂੰ ਸਾਡੀ ਇਹੋ ਬੇਨਤੀ ਹੁੰਦੀ ਆ ਕਿ ਇੱਕ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀ ਭੈਣ ਭਰਾ ਵੀਡੀਓ ਨੂੰ ਦੇਖ ਕੇ ਇਹਦਾ ਕੁਝ ਫਾਇਦਾ ਲੈ ਸਕਣ। ਤੇ ਜਿੱਥੇ ਵੀ ਕਿਸੇ ਦੇ ਥੋੜ੍ਹੀ ਬਹੁਤ ਜਗ੍ਹਾ ਹੁੰਦੀ ਹੈ, ਜ਼ਰੂਰ ਥੋੜ੍ਹਾ ਬਹੁਤ ਸਬਜ਼ੀ ਲਾਇਆ ਕਰੋ। ਤੇ ਬਾਕੀ ਤੁਸੀਂ ਆਪ ਹੀ ਜਾਣਦੇ ਜੇ ਕਿ ਹੁਣ ਬਾਜ਼ਾਰ 'ਚ ਸਬਜ਼ੀ ਲੈਣ ਜਾਂਦੇ ਹਾਂ, 100 ਰੁਪਈਏ ਤੋਂ ਥੱਲੇ ਕੋਈ ਸਬਜ਼ੀ ਨਹੀਂ ਦਿੰਦੇ। ਅਸੀਂ ਇੱਧਰ ਮੂਲੀਆਂ ਇੱਕ ਵਾਰੀ ਪੁੱਟ ਕੇ ਖਾ ਵੀ ਲਈਆਂ ਵਾ। ਤੇ ਹਿਸਾਬ ਲਾ ਲਓ, ਉਦੋਂ 60 ਰੁਪਏ ਮੂਲੀ ਸੀ ਕਿੱਲੋ, ਤੇ ਕਿੱਲੋ ਨੂੰ ਚਾਰ ਪੰਜ ਹੀ ਮੂਲੀਆਂ ਚੜ੍ਹਦੀਆਂ ਸੀ। ਆਹ ਮਟਰ ਵੇਖ ਲਓ, ਇਹਨਾਂ ਨੂੰ ਫੁੱਲ ਪੈ ਗਿਆ ਵਾ। ਤੇ ਥੋੜ੍ਹੇ ਕੁ ਦਿਨਾਂ ਤਾਈਂ ਪੂਰਾ ਫੁੱਲ ਆ ਜਾਣਾ ਮਟਰਾਂ ਤੇ। ਤੇ ਬਾਕੀ ਸਾਰੇ ਸਾਡੀ ਵੀਡੀਓ ਵੇਖਣ ਵਾਲੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਸਾਡਾ ਇਹਦੇ ਨਾਲ ਹੌਸਲਾ ਅਫਜ਼ਾਈ ਹੋ ਜਾਂਦੀ ਆ ਤੇ ਸਾਨੂੰ ਵੀ ਪਿਆਰ ਮਿਲਦਾ, ਮਾਣ ਮਿਲਦਾ ਤੇ ਅਸੀਂ ਹੋਰ ਵੀਡੀਓ ਬਣਾਉਣ ਨੂੰ ਮਨ ਕਰਦਾ ਵਾ। ਤੇ ਇੰਨੀ ਬੇਨਤੀ ਸਾਡੀ ਪ੍ਰਵਾਨ ਜ਼ਰੂਰ ਕਰਿਓ। ਬਾਕੀ ਤੁਸੀਂ ਵੇਖ ਹੀ ਲਿਆ ਸਾਡੀ ਖੇਤਾਂ ਦੇ ਵਿੱਚ ਸਾਡੀ ਮੋਟਰ ਤੇ ਕਿੰਨੀ ਹਰਿਆਵਲ ਆ। ਤੇ ਅੱਗੇ ਤੋਂ ਅਸੀਂ ਥੋੜ੍ਹੇ ਜਿਹੇ ਫੁੱਲਾਂ ਦੀ ਖੇਤੀ ਵੀ ਕਰਨੀ ਆ, ਜੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ। ਤੇ ਇੰਨੀਆਂ ਬੇਨਤੀਆਂ ਕਰਦੇ ਹੋਏ ਵੀਡੀਓ ਨੂੰ ਬੰਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।